ਮਜ਼ਦੂਰ ਵਰਗ ਦੀ ਰੀੜ੍ਹ ਦੀ ਹੱਡੀ ਸਫਾਈ ਕਾਮਿਓ। ਮੈਂ ਤੁਹਾਨੂੰ ਰੀੜ੍ਹ ਦੀ ਹੱਡੀ ਕਿਉਂ ਕਹਿ ਰਿਹਾ? ਕਿਉਂਕਿ ਜਿਹੜਾ ਮਜ਼ਦੂਰੀ ਦਾ ਜਾਗ ਆ, ਮਜ਼ਦੂਰ ਵਰਗ ਤੁਸੀਂ, ਤੁਹਾਡੇ ਬਿਨਾਂ ਕੋਈ ਵੀ ਦੇਸ਼, ਦੁਨੀਆ ਦਾ ਕੋਈ ਵੀ ਕੋਨਾ ਤੰਦਰੁਸਤ ਨਹੀਂ ਰਹਿ ਸਕਦਾ, ਜੇ ਤੁਸੀਂ ਆਪਣਾ ਉੱਥੇ ਬਣਦਾ ਯੋਗਦਾਨ ਨਾ ਪਾਓ। ਸੋ ਗੱਲ ਕਰਦੇ ਆ ਵੀ ਅੱਜ ਦਾ ਦਿਨ, ਅੱਜ ਦੇ ਦਿਨ ਦਾ ਮਹੱਤਵ ਜੇ ਤੁਹਾਨੂੰ ਪਤਾ ਹੋਊਗਾ, ਤੁਸੀਂ ਆਪਣੇ ਬੱਚਿਆਂ ਨੂੰ ਦੱਸੋਗੇ ਅੱਗੇ। ਅਸੀਂ ਇਸ ਦਿਨ ਨੂੰ ਹਮੇਸ਼ਾ ਯਾਦ ਰੱਖਾਂਗੇ। ਉਹੀ ਕੌਮਾਂ ਹਮੇਸ਼ਾ ਜੀਵਤ ਰਹਿੰਦੀਆਂ ਨੇ ਜਿਹੜੇ ਆਪਣੇ ਪੁਰਖਿਆਂ ਨੂੰ
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ। ਸਰ ਜੀ, ਅੱਜ 1 ਤਰੀਕ ਮਜ਼ਦੂਰ ਦਿਵਸ ਵਾ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਅੱਜ ਦਾ ਦਿਹਾੜਾ ਅੰਤਰਰਾਸ਼ਟਰੀ ਪੱਧਰ ਤੇ ਪੂਰੀ ਦੁਨੀਆ ਦੇ ਅੰਦਰ ਮਜ਼ਦੂਰ ਦਿਵਸ ਵਜੋਂ ਮਨਾਇਆ ਜਾਂਦਾ। ਅੱਜ ਪੂਰੀ ਦੁਨੀਆ ਦੇ ਅੰਦਰ ਸ਼ਿਕਾਗੋ ਦੇ ਵਿੱਚ 1886 ਨੂੰ ਵਾਪਰੇ ਮਜ਼ਦੂਰਾਂ ਦੇ ਉੱਪਰ ਦੁਖਾਂਤ, ਗਈਆਂ ਕੀਮਤੀ ਜਾਨਾਂ, ਬਹੁਤ ਸਾਰੇ ਜ਼ਖਮੀ ਹੋਏ ਮਜ਼ਦੂਰਾਂ ਨੂੰ ਯਾਦ ਕਰਕੇ ਉਹਨਾਂ ਨੂੰ ਸ਼ਰਧਾ ਤੇ ਸਤਿਕਾਰ ਭੇਟ ਕੀਤਾ ਜਾਂਦਾ। ਅੱਜ ਅਸੀਂ ਨਗਰ ਕੌਂਸਲ ਜਗਰਾਉਂ ਦੇ ਅੰਦਰ ਸਮੁੱਚੇ ਸਫਾਈ ਸੇਵਕਾਂ, ਸੀਵਰਮੈਨਾਂ, ਮਜ਼ਦੂਰ ਜਮਾਤ ਦੇ ਕਿਰਤੀਆਂ ਨੇ ਬਹੁਤ ਵੱਡੀ ਗਿਣਤੀ ਦੇ ਅੰਦਰ ਇਕੱਠੇ ਹੋ ਕੇ ਉਹਨਾਂ ਮਜ਼ਦੂਰ ਦਿਵਸ ਦੇ ਸ਼ਹੀਦਾਂ ਨੂੰ ਯਾਦ ਕਰਕੇ ਸ਼ਰਧਾ ਤੇ ਸਤਿਕਾਰ ਭੇਟ ਕੀਤਾ ਤੇ ਬੁਲਾਰਿਆਂ ਨੇ ਬੋਲਦੇ ਹੋਏ ਅੱਜ ਉਹਨਾਂ ਵੱਲੋਂ ਲਾਏ ਜਾਗ ਨੂੰ ਆਪਣੇ ਮਜ਼ਦੂਰ ਦਿਲਾਂ ਦੇ ਅੰਦਰ ਭਰ ਕੇ ਹਮੇਸ਼ਾ ਮਜ਼ਦੂਰ ਵਰਗ ਨੂੰ ਦੇਸ਼ ਦੀ ਹੱਡੀ ਦੀ ਰੀੜ੍ਹ ਦੀ ਹੱਡੀ ਬਣ ਕੇ ਕੰਮ ਕਰਨ ਲਈ ਪ੍ਰੇਰਿਆ ਤੇ ਦੱਸਿਆ, ਕੋਈ ਵੀ ਦੇਸ਼ ਦੀ ਆਰਥਿਕਤਾ ਦੇ ਅੰਦਰ ਸਭ ਤੋਂ ਵੱਡਾ ਯੋਗਦਾਨ ਉਸ ਦੇਸ਼ ਦੇ ਮਜ਼ਦੂਰ ਵਰਗ ਦਾ ਹੁੰਦਾ। ਇਸ ਲਈ ਮਜ਼ਦੂਰ ਵਰਗ ਨੂੰ ਇਕੱਠੇ ਹੋ ਕੇ ਆਪਣੀਆਂ ਮੰਗਾਂ ਤੇ ਹੱਕਾਂ ਲਈ, ਹਮੇਸ਼ਾ ਸੱਚਾਈ ਲਈ, ਦੇਸ਼ ਦੀ ਬਿਹਤਰੀ ਲਈ, ਦੇਸ਼ ਦੀ ਤਰੱਕੀ ਲਈ ਆਪਣਾ ਬਣਦਾ ਯੋਗਦਾਨ ਪਾ ਕੇ ਦੇਸ਼ ਨੂੰ ਨਰੋਆ ਵਧੀਆ ਬਣਾਉਣ ਦੇ ਵਿੱਚ ਆਪਣਾ ਯੋਗਦਾਨ ਪਾਉਣਾ ਚਾਹੀਦਾ ਆ। ਅੱਜ ਪੂਰੇ ਨਗਰ ਕੌਂਸਲ ਜਗਰਾਉਂ ਦੇ ਵਿੱਚ ਇਹ ਦਿਹਾੜਾ ਮਨਾਉਂਦੇ ਹੋਏ ਇੱਕ ਮਜ਼ਦੂਰ ਦੀ ਧੀ, ਜਿਹਨੇ ਪੂਰੇ ਜਗਰਾਉਂ ਹਲਕੇ ਦੇ ਅੰਦਰ ਦੂਜੀ ਪੋਜੀਸ਼ਨ ਹਾਸਲ ਕੀਤੀ ਪੜ੍ਹਾਈ ਦੇ ਅੰਦਰ, ਇੱਕ ਮਹਿਕਮਾ ਬਹੁਤ ਹੀ ਗਰੀਬ ਪਰਿਵਾਰ ਦੇ ਵਿੱਚੋਂ, ਬਹੁਤ ਹੀ ਇੱਕ ਹੱਥ ਕਿਰਤੀ ਪਰਿਵਾਰ ਦੀ ਧੀ ਨੇ, ਤੇ ਉਹਨੂੰ ਅੱਜ ਸਨਮਾਨ ਕਰਕੇ ਅੱਜ ਬਹੁਤ ਵੱਡਾ ਮਾਣ ਮਹਿਸੂਸ ਹੋਇਆ ਵੀ ਅੱਜ ਸਾਡੇ ਸਮਾਜ ਦੇ ਅੰਦਰ ਮਜ਼ਦੂਰ ਵਰਗ ਦੇ, ਜਿਸ ਤਰ੍ਹਾਂ ਕੱਲ੍ਹ ਦੇਖਿਆ, ਇੱਕ ਮਜ਼ਦੂਰ ਵਰਗ ਦਾ ਸਾਡਾ ਵੀਰ ਜਿਹੜਾ ਕਿ ਬੱਕਰੀਆਂ ਚਰਾਉਂਦਾ ਸੀ, ਉਹਨੇ IPS ਬਣਿਆ, ਜਿਹਦੇ ਨਾਲ ਪੂਰੇ ਦੇਸ਼ ਦੇ ਅੰਦਰ ਉਹਨਾਂ ਲੋਕਾਂ ਨੂੰ ਜਿਹੜੇ ਮਜ਼ਦੂਰ ਵਰਗ ਨਾਲ ਜੁੜੇ ਹੋਏ ਨੇ, ਜਿਹੜੇ ਮਿਹਨਤਕਸ਼ ਲੋਕ ਨੇ, ਜਿਹੜੇ ਇੱਕ ਧਰਾਤਲ ਦੇ ਨਾਲ ਜੁੜੇ ਹੋਏ ਲੋਕ ਨੇ, ਵੀ ਅੱਜ ਜਿਹੜੇ ਉਹਨਾਂ ਦੇ ਬੱਚੇ ਆ, ਉਹਨਾਂ ਨੂੰ ਮੌਕਾ ਜਦੋਂ ਮਿਲਦਾ ਆ ਤਾਂ ਉਹ ਬੁਲੰਦੀਆਂ ਨੂੰ ਛੂੰਹਦੇ ਨੇ। ਇਸ ਤਰ੍ਹਾਂ ਅੱਜ ਮੈਂ ਉਸ ਵੀਰ ਨੂੰ, ਜਿੱਥੇ ਅਸੀਂ ਸ਼ਹੀਦਾਂ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰ ਰਹੇ ਆ, ਅੱਜ ਇਸ ਬੱਚੀ ਤੇ ਉਹ ਸਾਡੇ ਜਿਹੜਾ IPS ਵੀਰ ਬਣਿਆ, ਉਹਨੂੰ ਮੁਬਾਰਕਬਾਦ ਦਿੰਦਾ ਆ। ਜੈ ਹਿੰਦ।